ਜਵਾਕਾਂ ਗੇਮਾਂ ਜਿਹੀਆਂ ਵਾਲੀ ਜਿੱਥੇ ਜਿੱਦੇ ਟੀਜ਼ਰ ਵਾਲਾ ਪਾਇਆ ਸੀ ਰਿਲੀਜ਼ ਕਰਨਾ, ਅਸੀਂ ਉੱਥੇ ਜਾ ਆਏ ਸੀ।
ਹਾਂਜੀ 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 ਹਾਂਜੀ, ਹਾਂ ਬਿਲਕੁਲ। ਅੱਛਾ, ਲਾਸਟ ਸਵਾਲ ਪੁੱਛੂੰਗੀ, ਡਾਇਰੈਕਟਰ ਨੂੰ ਇੰਪ੍ਰੈਸ ਕਰਨ ਦੇ ਲਈ ਕਦੇ ਐਕਸਟਰਾ ਐਫਰਟ ਕੀਤੇ ਹੋਣ? ਕਦੇ ਨਹੀਂ? <laughs> ਲੋੜ ਹੀ ਨਹੀਂ ਪਈ?
ਨਹੀਂ ਨਹੀਂ, ਇੱਜ਼ਤ ਕਰਦਾ,
ਹੂੰ
ਇਹ ਪੱਕਾ ਹੀ ਹੈ ਮੇਰਾ। ਆਏਂ ਨਹੀਂ ਕਦੇ ਹੋਇਆ ਵੀ ਮੈਂ ਇਹਨੂੰ ਖੁਸ਼ ਕਰ ਲਾਂ ਜਾਂ ਐਂ ਕਰ ਲਾਂ, ਐਂ ਹੋਇਆ ਨਹੀਂ।
ਹੂੰ
ਮੇਰਾ ਤਾਂ ਵੈਸੇ ਵੀ ਐਂ ਰਹਿੰਦਾ, ਜਦੋਂ ਹੁਣ ਚਲੋ ਹੁਣ ਤਾਂ ਵੱਡੇ ਰੋਲ ਕਰਨ ਲੱਗਾ, ਜਦੋਂ ਮੈਂ ਛੋਟੇ ਰੋਲ ਕਰਦਾ ਸੀ ਤਾਂ ਆ ਪੰਜ ਜਣੇ ਖੜੇ ਆ, ਔਰ ਪੰਜਾਂ ਜਣਾਂ ਜਿਹੜੇ ਮੇਨ ਆ ਬੰਦੇ, ਉਹਨਾਂ ਨੇ ਉਹਨਾਂ ਦੇ ਕਲੋਜ਼ ਕਲਾਸ ਕੱਟਣੇ, ਉਹ ਕਰਨਾ ਸਾਰਾ।
ਜੀ। ਹੂੰ ਹਾਂਜੀ।
ਮੈਂ ਪਿੱਛੇ ਹੀ ਖੜਾ ਹੁੰਦਾ ਸੀ, ਮੈਂ ਕਦੇ ਨਹੀਂ ਐਂ ਕਰਕੇ ਹੋਇਆ ਵੀ ਯਾਰ ਕੈਮਰੇ 'ਚ ਆ ਜਾਈਏ, ਐਂ ਹੋ ਜਾ।
ਹੂੰ
ਮੈਨੂੰ ਹੁੰਦਾ ਸੀਗਾ ਮਨੀਟਰ ਚੱਲ ਰਿਹਾ, ਕੈਮਰਾਮੈਨ ਵੀ ਦੇਖ ਰਿਹਾ, ਡਾਇਰੈਕਟਰ ਵੀ ਦੇਖ ਰਿਹਾ, ਜੇ ਉਹਨਾਂ ਨੂੰ ਲੱਗਿਆ ਤਾਂ ਉਹ ਕਹਿ ਦੇਣਗੇ ਪ੍ਰਿੰਸ ਥੋੜਾ ਜਿਹਾ ਰਾਈਟ ਹੋ ਜਾ।
ਹੂੰ
ਜੇ ਉਹਨਾਂ ਨੂੰ ਨਹੀਂ ਚਾਹੀਦਾ ਹੁੰਦਾ, ਕਈ ਵਾਰੀ ਨਹੀਂ ਚਾਹੀਦੇ ਹੁੰਦੇ, ਆਪਾਂ ਮੋਢਾ ਜਿਹਾ ਹੀ ਦਿਖਾਉਣਾ ਹੁੰਦਾ, ਥੋੜਾ ਲੈਫਟ ਹੋ ਜਾ, ਬਸ।
ਹਾਂਜੀ।
ਜੇ ਉੱਥੇ ਮੰਗ ਹੈਗੀ ਆ ਤਾਂ ਉਹ ਆਪਣੇ ਤੋਂ ਕਰਾ ਲੈਣਗੇ, ਨਹੀਂ।
ਹੂੰ।